ਤਰਨਤਾਰਨ ਵਿੱਚ ਪੁਲਿਸ ਰੇਡ ਦੌਰਾਨ ਮਾਰੇ ਗਏ ਕਿਸਾਨ ਦੇ ਪਰਿਵਾਰ ਨੇ ਉਸ ਦਾ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਮ੍ਰਿਤਕ ਕਿਸਾਨ ਦਾ ਪਰਿਵਾਰ ਤੇ ਕਿਸਾਨ ਸੰਘਰਸ਼ ਕਮੇਟੀ ਲਾਸ਼ ਨੂੰ ਤਰਨਤਾਰਨ ਦੇ ਮੇਨ ਚੌਂਕ ਤੇ ਰੱਖ ਕੇ ਧਰਨਾ ਦੇ ਰਹੇ ਨੇ। ਇਸ ਚੌਂਕ ਤੇ ਧਰਨਾ ਦੇਣ ਦੇ ਨਾਲ ਤਰਨਤਾਰਨ ਤੋਂ ਅੰਮ੍ਰਿਤਸਰ, ਫਿਰੋਜ਼ਪੁਰ ਅਤੇ ਜੰਡਿਆਲਾ ਦੀ ਟ੍ਰੈਫਿਕ ਪ੍ਰਭਾਵਿਤ ਹੋਈ ਹੈ। ਪ੍ਰਦਰਸ਼ਨਕਾਰੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਅਤੇ ਸ਼ਰਾਬ ਠੇਕੇਦਾਰਾਂ ਖਿਲਾਫ ਮਾਮਲਾ ਦਰਜ ਕੀਤਾ ਜਾਵੇ ਅਤੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ।
ਇਹਦੇ ਵੀ ਮੁਲਾਜ਼ਮ ਗਏ ਆ ਤੇ ਡਰ ਕੇ ਤੇ ਛੋਟੀ ਜਿਹੀ ਬਾਰੀ ਉਹਦੇ ਥਾਣੀ ਲੰਘਣ ਲੱਗਾ ਤੇ ਇਹਨਾਂ ਨੇ ਜਾਂਦੇ ਸਾਰ ਹੀ ਇਹਦੇ ਪ੍ਰਾਣੀ ਮਾਰਤੀ ਸਿਰ ਦੇ ਵਿੱਚ, ਤੇ ਉੱਥੇ ਮੁੜ ਕੇ ਇਹਨੂੰ ਸਾਹ ਹੀ ਨਹੀਂ ਆਇਆ।
ਜਿਹੜਾ ਕਿਸਾਨ ਦੀ ਮੌਤ ਕੀਤੀ ਆ ਇਹਨਾਂ ਮੁਲਾਜ਼ਮਾਂ ਨੇ, ਕੁੱਟ-ਕੁੱਟ ਕੇ ਕਿਸਾਨ ਨੂੰ ਮਾਰਿਆ, ਉਹਦਾ ਜਿਹੜੀ ਹੈਗੀ ਆ ਕਾਤਲ ਆ ਜਿਹੜੇ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਬਿਆਨ ਅਸੀਂ ਕੱਲ੍ਹ ਦੇ ਦਿੱਤੇ ਆ ਪਰਿਵਾਰ ਵੱਲੋਂ। ਉਹਦੀ ਨਿਸ਼ਾਨਦੇਹੀ ਕਰਕੇ ਤੇ ਦੋਸ਼ੀਆਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ, ਸਾਨੂੰ ਜਿਹੜੀ ਆ ਨਕਲ ਜਿਹੜੀ ਆ ਉਹ ਦਿੱਤੀ ਜਾਵੇ ਐਫ ਆਈ ਆਰ ਦੀ। ਇਹਦੇ ਨਾਲ ਜਿਹੜਾ ਠੇਕੇਦਾਰ ਆ, ਜਿਹਨੇ ਠੇਕੇ ਲਏ ਆ, ਜਿਹਦੇ ਠੇਕੇ ਦੇ ਕਰਿੰਦਿਆਂ ਨੇ ਕੰਮ ਕੀਤਾ, ਉਹਦੇ ਉੱਤੇ ਵੀ ਪਰਚਾ ਦਰਜ ਕੀਤਾ ਜਾਵੇ, ਸਾਡੀ ਮੰਗ ਆ। ਅਸੀਂ ਕਹਿੰਦੇ ਆ ਕਿ ਉਹਦੇ ਪਰਿਵਾਰ ਨੂੰ ਜਿਹੜਾ ਵਾ ਮੁਆਵਜ਼ਾ ਦਿੱਤਾ ਜਾਵੇ ਘੱਟੋ ਘੱਟ ਦਸ ਲੱਖ ਰੁਪਈਆ, ਉਹਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਪਰਿਵਾਰ ਦੇ ਨੂੰ, ਤੇ ਨਾਲ ਉਹਦਾ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ। ਜੇ ਡਿਮਾਂਡਾਂ ਪੂਰੀਆਂ ਨਹੀਂ ਕਰਦੀ ਸਰਕਾਰ, ਵੀ ਗੱਲਬਾਤ ਨਹੀਂ ਕਰਦੀ, ਜਿਸ ਤਰ੍ਹਾਂ ਕੱਲ੍ਹ ਟਾਲ ਮਟੋਲ ਕੀਤਾ, ਤੇ ਡੈੱਡ ਬੋਡੀ ਜਿਹੜੀ ਇੱਥੇ ਰੱਖੀ ਆ, ਫਰੀਜ਼ਰ ਦੇ ਵਿੱਚ ਰੱਖੀ ਆ। ਪਿੰਡਾਂ 'ਚੋਂ ਬਹੁਤ ਵੱਡੀ ਗਿਣਤੀ ਜਿਹੜੇ ਜਥੇ ਆ ਇੱਥੇ ਪਹੁੰਚ ਰਹੇ ਆ, ਜਿਹੜੇ ਡੈੱਡ ਬੋਡੀ ਦੇ ਜਿਹੜੇ ਰਿਸ਼ਤੇਦਾਰ ਆ, ਪਰਿਵਾਰਕ ਮੈਂਬਰ ਆ, ਉਹ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਆ। ਅਸੀਂ ਇਸ ਸੰਘਰਸ਼ ਨੂੰ ਇਹ ਸੜਕ ਦੇ ਉੱਤੇ ਜਾਰੀ ਰੱਖਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਜਿਹੜੀਆਂ ਪਰਿਵਾਰ ਦੀਆਂ ਪੂਰੀਆਂ ਨਹੀਂ ਹੋ ਜਾਂਦੀਆਂ।
ਰੋਡ ਤੇ ਲੱਗੇ ਜਾਮ ਕਾਰਨ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅਸੀਂ ਪਰੇਸ਼ਾਨ ਹਾਂ, ਕੱਲ੍ਹ ਦੇ ਦੋ ਵਜੇ ਦੇ ਖੜ੍ਹੇ ਹਾਂ, ਸਾਡਾ ਮਾਲ ਖਰਾਬ ਹੋ ਰਿਹਾ, ਮਾਲਕ ਨੇ ਸਾਨੂੰ ਗੁੱਸੇ ਹੋਣਾ। ਅਸੀਂ ਭੁੱਖੇ ਤਿਹਾਏ ਬੈਠੇ ਹਾਂ, ਪਾਣੀ ਦੀ ਪਰੇਸ਼ਾਨੀ ਆ ਜੀ ਸਾਨੂੰ ਇੱਥੇ। ਅਤੇ ਪਤਾ ਨਹੀਂ ਇਹਨਾਂ ਦਾ ਛੇਤੀ ਤੋਂ ਛੇਤੀ ਮਸਲਾ ਹੱਲ ਕੀਤਾ ਜਾਵੇ ਅਤੇ ਜੋ ਅਸੀਂ ਲੰਘੀਏ ਇੱਥੋਂ।
ਕਿਸਾਨ ਸੁਖਦੇਵ ਸਿੰਘ ਦੀ ਮੌਤ ਉਸ ਵੇਲੇ ਹੋਈ ਸੀ ਜਦੋਂ ਪੁਲਿਸ ਅਤੇ ਆਬਕਾਰੀ ਵਿਭਾਗ ਨੇ ਪਿੰਡ ਕੱਦਗਿੱਲ ਵਿੱਚ ਛਾਪੇਮਾਰੀ ਕੀਤੀ ਤੇ ਕਿਹਾ ਜਾ ਰਿਹਾ ਹੈ ਕਿ ਪੁਲਿਸ ਨਾਲ ਹੋਈ ਖਿੱਚਧੂਹ ਦੌਰਾਨ ਸਿਰ ਤੇ ਸੋਟੀ ਵੱਜਣ ਕਾਰਨ ਕਿਸਾਨ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ।